ਸੰਗਰੂਰ ਵਿੱਚ ਨਿਹੰਗ ਸਿੰਘਾਂ ਵੱਲੋਂ ਵੱਖ-ਵੱਖ ਪਾਰਕਾਂ ਅਤੇ ਹਰ ਸਰਵਜਨਕ ਥਾਵਾਂ ਤੇ ਬੈਠੇ ਨੌਜਵਾਨ ਲੜਕੇ ਲੜਕੀਆਂ ਦੀ ਮਾਰਕੁੱਟ ਕਰਨ ਦਾ ਮਾਮਲਾ ਸਾਹਮਣੇ ਆਇਆ। ਜਿਵੇਂ ਹੀ ਮਾਮਲਾ ਪੁਲਿਸ ਦੇ ਧਿਆਨ ਵਿੱਚ ਆਇਆ ਤੇ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਪੰਜ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੀ ਮੈਡੀਕਲ ਜਾਂਚ ਕਰਵਾਈ ਗਈ। ਇਸ ਮੌਕੇ ਡੀਐਸਪੀ ਸਰਦਾਰ ਸੁਖਦੇਵ ਸਿੰਘ ਨੇ ਕਿਹਾ ਕਿ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਸਾਰੇ ਗ੍ਰਿਫਤਾਰ ਨਿਹੰਗ ਸਿੰਘਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਅਤੇ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕੀਤਾ ਗਿਆ।
ਡਿਪਟੀ ਸਾਹਿਬ, ਇੱਕ ਕੁਝ ਨਿਹੰਗ ਸਿੰਘ ਸੀ ਜੋ ਮਾਰਕੀਟ ਦੇ ਵਿੱਚ ਦੇਖੇ ਗਏ ਨੇ, ਉਹਨਾਂ ਦੇ ਲੜਾਈ ਝਗੜੇ ਵੀ ਹੋਏ ਨੇ। ਕੀ ਮਾਮਲਾ ਸੀ ਪੂਰਾ ਜੀ?
ਕੱਲ੍ਹ ਸਾਡੇ ਧਿਆਨ 'ਚ ਆਇਆ ਸੀ ਮਸਲਾ ਇੱਕ ਕਿ ਕੁਝ ਨਿਹੰਗ ਸਿੰਘ ਨੇ ਜਿਹੜਾ ਬਾਜ਼ਾਰ 'ਚ ਉਹਨਾਂ ਨੇ ਹੁੜਦੰਗ ਮਚਾਇਆ ਹੋਇਆ, ਤੇ ਜੋ ਪਤਾ ਲੱਗਿਆ ਕਿ ਜਿਹੜੇ ਕੋਈ ਨੌਜਵਾਨ ਬੱਚੇ ਬੱਸ ਸਟੈਂਡ 'ਤੇ ਜਾਂ ਪਾਰਕਾਂ 'ਚ ਜਾਂ ਕਿਤੇ ਬੈਠ ਕੇ ਕੋਈ ਕਰਦੇ ਤੇ ਉਸ ਤੋਂ ਉਹਨਾਂ ਨੇ ਇਤਰਾਜ਼ ਕੀਤਾ ਜਾਂ ਉਹਨਾਂ ਦੇ ਮਨ 'ਚ ਕੋਈ ਹੋਣਾ ਕਿ ਇੱਕ ਆਮ ਅੱਜ ਕੱਲ੍ਹ ਨਵੀਂ ਜਨਰੇਸ਼ਨ ਆ, ਆਪਾਂ ਦੇਖਦੇ ਹਾਂ ਕਿ ਜਿਹੜੇ ਸਕੂਲਾਂ ਕਾਲਜਾਂ 'ਚ ਬੱਚੇ ਪੜ੍ਹਦੇ ਨੇ, ਉਹ ਅਕਸਰ ਬੈਠ ਜਾਂਦੇ ਨੇ ਪਾਰਕ 'ਚ ਜਾਂ ਕੋਈ ਡਿਸਕਸ਼ਨ ਕਰਨੀ ਹੁੰਦੀ ਹੈ ਹੋਰ, ਤਾਂ ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਉਹਨਾਂ ਨਾਲ ਮੈਨ ਹੈਂਡਲਿੰਗ ਕੀਤੀ, ਗਲਤ ਤਰੀਕੇ ਨਾਲ ਪੇਸ਼ ਆਏ ਤੇ ਦਹਿਸ਼ਤ ਦਾ ਮਾਹੌਲ ਬਣਾਇਆ। ਤਾਂ ਜਦੋਂ ਵੀ ਸਾਡੇ ਮਾਮਲਾ ਧਿਆਨ 'ਚ ਲਿਆਂਦਾ ਗਿਆ, ਅਸੀਂ ਫੌਰੀ ਕਾਰਵਾਈ ਕਰਦੇ ਹੋਏ ਉਹਨਾਂ 'ਤੇ ਸੰਗੀਨ ਜੁਰਮਾਂ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ।
ਕਿਹੜੇ ਕਿਹੜੇ ਧਾਰਾ ਤਹਿਤ ਮਾਮਲਾ ਦਰਜ ਹੋਇਆ?
ਇਹ 307 ਦੇ ਤਹਿਤ ਮਾਮਲਾ ਦਰਜ ਕੀਤਾ।
ਕਿੰਨੇ ਨਿਹੰਗ ਸਿੰਘ ਸੀਗੇ?
ਇਹ ਪੰਜ ਸੀਗੇ। ਤੇ ਅੱਗੇ ਤੋਂ ਵੀ ਮੈਂ ਆਗਾਹ ਕਰਨਾ ਚਾਹੁੰਦਾ, ਜਦੋਂ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ ਤੇ ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਏਗਾ।
ਕੀ ਕੋਈ ਨਸ਼ਾ ਕੀਤਾ ਹੋਇਆ ਸੀ ਜਾਂ ਕੀ ਮੋਟਿਵ ਕੀ ਸੀ ਇਹਨਾਂ ਦਾ ਇਹ ਕੁਝ ਕਰਨ ਦਾ ਜੀ?
ਨਹੀਂ, ਮੈਡੀਕਲ ਕਰਵਾਇਆ ਉਹਨਾਂ ਦਾ, ਨਸ਼ੇ ਵਾਲਾ ਤਾਂ ਨਹੀਂ ਕੋਈ ਸਾਹਮਣੇ ਆਇਆ। ਜੋ ਮੈਡੀਕਲ ਰਿਪੋਰਟ ਆਏਗੀ, ਉਹਨੂੰ ਖੰਗਾਲ ਲਿਆ ਜਾਊਗਾ, ਲੇਕਿਨ ਇੱਕ ਤੈਸ਼ 'ਚ ਆ ਕੇ ਉਹਨਾਂ ਨੇ ਇਹ ਜਿਹੜਾ ਇਸ ਤਰੀਕੇ ਨਾਲ ਘਟਨਾ ਨੂੰ ਅੰਜਾਮ ਦਿੱਤਾ।
ਕਿਹੜੀ ਜਥੇਬੰਦੀ ਨਾਲ ਸੀ?
ਨਹੀਂ, ਜਥੇਬੰਦੀ ਬਾਰੇ ਮੈਂ ਜ਼ਿਆਦਾ ਨਹੀਂ ਇਹਦੇ ਬਾਰੇ ਪਤਾ ਕੀਤਾ, ਲੇਕਿਨ ਨਿਹੰਗ ਬਾਣੇ 'ਚ ਜ਼ਰੂਰ ਸੀਗੇ।
ਠੀਕ।
ਲੋਕਲ ਹੀ ਨੇ ਸਾਰੇ?
ਨਹੀਂ, ਇਹ ਤਸਦੀਕ ਕਰਨਾ ਇਸ ਥਾਣੇ ਤੋਂ ਪਤਾ ਲੱਗੇਗਾ।